ਆ ਵੀਰੋ, ਗੱਲ ਕਰਨ ਲੱਗੇ ਆ ਬਾਪੂ balkor singh ਨੂੰ ਜਿਹੜੇ ਦੇਸ਼ ਧਰੋਹੀ ਕਹਿੰਦੇ ਆ, ਕੌਮ ਦਾ ਗੱਦਾਰ ਕਹਿੰਦੇ ਆ, ਉਹਨਾਂ ਵਾਸਤੇ ਵੀ। ਪਹਿਲੀ ਗੱਲ ਤਾਂ ਬਾਪੂ ਬਲਕੌਰ ਨੇ, ਬਾਪੂ balkor singh ਤੇ ਉਹਦੇ ਮੁੰਡੇ ਨੇ ਜਿਹੜੇ ਚੰਗੇ ਕੰਮ ਕੀਤੇ ਆ, ਤੇ ਓਨੇ ਚੰਗੇ ਕੰਮ ਤੁਸੀਂ ਕੀਤੇ ਆ ਕਿਸੇ ਨੇ? ਉਹਨੇ ਲਾਗੇ ਪਾਸੇ ਦੇ ਲੱਖਾਂ ਲੋਕਾਂ ਦੀ ਮਦਦ ਕੀਤੀ ਆ। ਤੇ ਯਾਰ ਇਹ ਕੀ ਗੱਲ ਹੋਈ ਜੇ ਤੁਹਾਨੂੰ ਵੋਟਾਂ ਨਹੀਂ ਪਾਈਆਂ ਤੇ ਬੰਦਾ ਗੱਦਾਰ ਹੋ ਜਾਣਾ? ਵੀ ਵੋਟਾਂ ਜੇ ਤੁਹਾਨੂੰ ਵੋਟਾਂ ਪੈਣ ਤੇ ਜੇ ਜਿਹੜੀ ਪਾਰਟੀ ਨੂੰ ਵੋਟਾਂ ਪੈਣ ਦੂਜੀ ਪਾਰਟੀ ਗੱਦਾਰ ਕਵੇ, ਇਹ ਕੇਸ ਯਾਰ ਇੱਕ ਬਹੁਤ ਗਲਤ ਨੀਚ ਲੋਕਾਂ ਵਾਲਾ ਕੰਮ ਹੈ। ਕਿਸੇ ਨੂੰ ਏਦਾਂ ਗਾਲੀ ਕੱਢਣਾ, ਇਹ ਗਾਲ ਦੇ ਬਰਾਬਰ ਹੈ। ਗੱਦਾਰ ਇੱਕ ਬਹੁਤ ਵੱਡੀ ਗਾਲ ਆ, ਇਹ ਗਾਲ ਦੇ ਬਰਾਬਰ ਆ। ਇਹ ਬਹੁਤ ਯਾਰ ਗਲਤ ਨੀਚ ਕੰਮ ਆ ਵੀ ਤੁਸੀਂ ਜੇ ਤੁਹਾਨੂੰ ਵੋਟਾਂ ਨਹੀਂ ਪਾਈਆਂ ਤਾਂ ਤੁਸੀਂ ਕਹੋ ਵੀ ਇਹ ਗੱਦਾਰ ਆ, ਇਹ ਕੌਮ ਦਾ ਗੱਦਾਰ ਆ, ਇਹ ਫਲਾਨ ਆ, ਢੀਂਗ ਆ। ਹੈਂ ਮੈਂ ਤੁਸੀਂ ਜਿਹੜੇ ਕਹਿੰਦੇ ਤੁਸੀਂ ਕੀ ਕੀਤਾ? ਤੁਸੀਂ ਠੱਗ ਚੋਰ, ਇੱਥੇ ਸ਼ਰੇਆਮ ਠੱਗੀਆਂ ਚੋਰੀਆਂ ਹੁੰਦੀਆਂ ਤੁਹਾਡੇ ਕਰਦੇ ਉੱਦਾਂ ਹੀ ਦੀਂਹਦੇ ਜਿਹੜੇ, ਉਹ ਉਹਨਾਂ ਨੂੰ ਕੋਈ ਗੱਦਾਰ ਕੌਮ ਦਾ ਤੇ ਉਹਨਾਂ ਨੂੰ ਕੋਈ ਨਹੀਂ ਕਹਿੰਦਾ ਹੈ। ਤੇ ਭਾਈ ਤੁਸੀਂ ਕੋਈ ਜੋ ਮਰਜ਼ੀ ਕਹੀ ਜਾਵੇ, Sidhu Moose wala ਤੇ ਉਹਦਾ ਪਰਿਵਾਰ ਪੂਰੀ ਦੁਨੀਆ ਵਾਸਤੇ ਪੂਜਣੀਆ ਫੈਮਿਲੀ ਆ। ਜਿੱਥੇ Sidhu Moose ਵਾਲੇ ਦਾ ਪਿਓ ਖੜਾ ਹੋ ਜਾਂਦਾ, ਉੱਥੇ ਜਿਹੜੇ ਵੱਡੇ ਵੱਡੇ ਸਿੰਗਰ ਆ ਉਹਨਾਂ ਦੇ ਸਟੇਜ ਫੁੱਲ ਨਹੀਂ ਹੋਏ ਸੀ, ਹਾਊਸਫੁੱਲ। ਉੱਥੇ ਸਿਰਫ Sidhu Moose ਵਾਲੇ ਦਾ ਪਿਓ ਖੜਾ ਹੋਇਆ ਤੇ ਸਟੇਜ ਫੁੱਲ ਹੋ ਗਏ। ਤੇ ਭਾਈ ਉਹ ਬਹੁਤ ਵੱਡੀ ਹਸਤੀ ਆ, ਬਹੁਤ ਵੱਡੀ ਹਸਤੀ। ਉਹਨੂੰ ਗੱਦਾਰ ਕਹਿਣਾ ਆਪਣੇ ਆਪ ਨੂੰ ਹੀ ਗਾਲ ਕੱਢਣ ਦੇ ਬਰਾਬਰ ਆ, ਆਪਣੇ ਆਪ ਨੂੰ ਹੀ ਲਾਹਨਤ ਦੇਣ ਦੇ ਬਰਾਬਰ ਆ, ਜਾਂ ਲੋਕਾਂ ਕੋਲ ਲਾਹਨਤਾਂ ਲੈਣ ਦੇ ਬਰਾਬਰ ਆ। ਵੀਰੋ, ਉਹਨਾਂ ਨੂੰ ਗੱਦਾਰ ਨਾ ਕਹੋ। Sidhu Moose ਵਾਲੇ ਦੀ ਇੱਕ ਦਿਨ ਪੂਜਾ ਹੋਣੀ ਆ, ਪੂਜਾ, ਤੇ ਦੂਰੋਂ ਦੂਰੋਂ ਲੋਕ ਆ ਕੇ ਬਾਪੂ balkor singh ਨੂੰ ਮੱਥਾ ਟੇਕਦੇ ਆ। ਹੈਂ, ਤੁਹਾਨੂੰ ਕਹਿੰਦੇ ਮੱਥਾ ਟੇਕਿਆ, ਜਾਣਦਾ ਨਹੀਂ ਹੋਣਾ ਤੁਸੀਂ ਕੌਣ ਆ ਜਿਹੜੇ ਇਹੋ ਜਿਹੀਆਂ ਵੀਡੀਓ ਪਾਉਂਦੇ ਗੱਦਾਰਾਂ ਦੀਆਂ, ਹੈ ਕਿ ਫਲਾਨਾ ਗੱਦਾਰ ਆ। ਤੁਸੀਂ ਸਰਟੀਫਿਕੇਟ ਦੇਣਾ ਗੱਦਾਰਾਂ ਦਾ? ਤੁਹਾਡੇ ਕੋਲ ਕਿਹੜੀ ਅਥਾਰਟੀ ਆ ਵੀ ਤੁਸੀਂ ਸਰਟੀਫਿਕੇਟ ਦਿਓ ਵੀ ਫਲਾਨਾ ਗੱਦਾਰ ਆ ਤੇ ਫਲਾਨਾ ਗੱਦਾਰ ਨਹੀਂ ਆ? ਹੈਂ, ਤੇ ਵੀਰੋ ਫੈਮਿਲੀ ਜਿਹੜੀ ਆ ਉਹ ਪੂਜਣ ਯੋਗ ਫੈਮਿਲੀ ਆ, ਦੁਨੀਆ ਪੂਰੀ ਉਹਨਾਂ ਦੀ ਪੂਜਾ ਕਰਦੀ। ਐਵੇਂ ਚਾਰ ਲੰਡੂ ਉੱਠ ਕੇ ਭੌਂਕੀ ਜਾਣ ਫੇਸਬੁੱਕ ਤੇ, ਗੱਲ ਵੱਖਰੀ ਆ। ਉਹ ਉਹ ਫੈਮਿਲੀ ਜਿਹੜੀ ਆ ਉਹ ਪੂਜਾ ਪੂਜਾ ਕਰਨ ਵਾਲੀ ਫੈਮਿਲੀ ਆ, ਲੋਕਾਂ ਨੇ ਪੂਜਾ ਕਰਨੀ ਆ ਉਹਨਾਂ ਦੀ। ਧੰਨਵਾਦ ਵੀਰੋ, ਧੰਨਵਾਦ। ਆਪਣਾ ਵੀਡੀਓ ਸ਼ੇਅਰ ਕਰ ਦਿਆ ਕਰੋ।